ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਮੈਂ ਕਿਹਾ ਵਿਹਲੇ ਸਾਂ ਤੇ ਦਾਣੇ ਛਡਾ ਲਿਆਉਣੇ ਆ, ਨਾਲੇ ਸਰੋਂ। ਕਿੰਨੇ ਤੋੜੇ ਆ ਓਏ ਸਰੋਂ ਦੇ? ਹੈਂ, ਤਿੰਨ। ਸਿਫਤ, ਤੂੰ ਵੀ ਜਾਣਾ ਵਾ? ਨਹੀਂ, ਪੈਰਾਂ ਤੇ ਕੋਈ ਪਾਇਆ ਨਹੀਂ ਆ। ਤੇ ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਬੁਲਾ ਦੇ। ਚੌਲਾਂ ਦੇ ਕਿੰਨੇ ਆ? ਚੌਲਾਂ ਦੇ ਵੀ ਤਿੰਨ। ਪਰੇ ਪਰੇ, ਤੂੰ ਵੱਜ ਜਾਣਾ ਈ ਤੇ ਫਿਰ ਤੈਨੂੰ ਪਤਾ ਲੱਗਣਾ। ਇਹਨੂੰ ਵੀ ਰੱਖ ਯਾਰ ਵਿੱਚ। ਹੈਲੋ ਰਾਹੁਲ, ਇਹਨੂੰ ਵੀ ਰੱਖ ਵਿੱਚ। ਤੇ ਨਵੀਂ ਸਰੋਂ ਆਉਣ ਵਾਲੀ ਸੀ ਤੇ ਕਿਹਾ ਚਲੋ ਪਹਿਲੀ ਸਰੋਂ ਦਾ ਤੇਲ ਕਢਾ ਲਈਏ, ਫਿਰ ਨਵੀਂ ਸਰੋਂ ਪਾਵਾਂਗੇ ਤੋੜਿਆਂ ਦੇ ਵਿੱਚ। ਕੀ ਗੱਲ ਹੈ ਤੈਨੂੰ? ਕੀ ਗੱਲ? ਮੇਰੀ ਅੱਖਾਂ 'ਚ ਕੱਤ ਕਿਉਂ ਉਂਗਲਾਂ ਨਹੀਂ ਮਾਰਨ? ਇੱਧਰ ਵੇਖ ਤਾਂ ਨੂੰ। ਤੇ ਕੀ ਕਰਤਾ ਹੈ? ਹਾਂ, ਕੁੱਟ ਪੈਣੀ ਤੇਰੇ, ਕੁੱਟ ਪੈਣੀ ਜੇ ਮੇਰੀ ਦਾੜੀ ਪੁੱਟੀ, ਛੱਟਰ ਪੈਣੇ ਤੇਰੇ। ਹਟ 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 ਹਟ। ਕੀ? ਹੈਲੋ ਕਰ ਦੇ ਉਧਰ, ਹੈਲੋ ਕਰ ਦੇ, ਕਰ ਦੇ ਉਧਰ। ਕੀ ਸੀ? ਕੀ? ਉੱਥੇ ਤਾਂ ਕੁਝ ਵੀ ਨਹੀਂ ਹੈਗਾ। ਹੈਂ, ਇੱਧਰ ਵੇਖ। ਕੀ? ਉਹ ਤਾਂ ਲਾਈਟ ਆ। ਓ ਓ ਬੂਬੂ, ਹਾਂ, ਕੀ ਕਰਨਾ ਆ? ਚੱਲ, ਮੇਰੇ ਹਿਸਾਬ ਨਾਲ ਇੱਕੋ ਭਰੂਗਾ, ਬਾਕੀ ਲੈ ਲਾ ਦੂਜਾ ਵੀ ਨਾਲ ਵਧੀਆ ਹੁੰਦਾ। ਬਸ ਫਿਰ ਖਾਲੀ ਤਾਂ ਪਾਈ ਟਰਾਲੀ। ਚੱਲ ਵਿੱਚ ਰੱਖ ਦੇ, ਵਿੱਚ ਰੱਖ ਦੇ। ਆ ਉਹ ਵਿੱਚ ਰੱਖ ਦੋਵੇਂ, ਉੱਥੇ ਰੱਖ ਸਾਰਾ ਕੁਝ। ਹਾਂ, ਚੁੱਕ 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 ਚੁੱਕ, ਬੱਲੇ ਸ਼ੇਰ ਦੇ। ਅੱਛਾ, ਨਹੀਂ ਚੁੱਕਿਆ ਗਿਆ ਤੇ ਤੂੰ ਕੇ ਲੈ ਜਾ। ਹਾਂ, ਲੈ ਜਾ, ਲੈ ਜਾ, ਉਹ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ। ਵੈਰੀ ਗੁੱਡ, ਵੈਰੀ ਗੁੱਡ। ਬਹੁਤ ਬੱਚਾ ਕੰਮ ਕਰਾ ਰਿਹਾ, ਬੱਚੇ ਕੋ ਕੰਮ ਬਹੁਤ ਲਈਦਾ ਅਸੀਂ।
ਲੈ ਮੈਂ ਰੱਖਦਾ। ਛੱਡ, ਉੱਤੇ ਨਹੀਂ ਜਾਣਾ ਤੂੰ। ਨਹੀਂ, ਆ ਬਾਜੂ ਤੇਰੇ ਹੱਥ ਤੇ ਮਰ ਜਾ, ਹੱਥ ਤੇ ਬਾਜੂ ਪੁੱਤੂ। ਆ ਸਾਰਾ ਉ- ਉਖੜੀ ਪਈ ਹੈ ਟਰਾਲੀ ਇੱਥੋਂ। ਤਾਂ ਚੁੱਕ, ਤਾਂ ਚੁੱਕ। ਹਾਂ, ਇਹ ਨਾਲ ਹੀ ਇਹ ਵੀ ਚੱਲੀ ਆ ਜੀ ਨਾਲ ਹੀ। ਕਹਿੰਦੀ ਮੈਂ ਵੀ ਜਾਣਾ ਨਾਲ। ਇਹਨੂੰ ਕੋਹਲੂ ਚ ਦੇ ਦੇਣਾ, ਦੇ ਦਈਏ ਤੈਨੂੰ ਉੱਥੇ ਹੁਣ। ਡਰਾਕਲ ਡਰੀ ਕਿਉਂ ਹੁਣ? ਡਰੀ ਕਿਉਂ ਹੁਣ? ਡਰੀ ਕਿਉਂ? ਇਹਦੀ ਵੀ ਪਿੱਛ ਕਢਾ ਦੀ ਹੈਗੀ ਉੱਥੋਂ, ਪਿੱਛ ਕਢਾ ਦੀ ਇਹਦੀ ਵੀ। ਪਿੱਛ ਕਢਾ ਦਈਏ ਤੇਰੀ? ਹੈਂ, ਪਿੱਛ ਕਢਾ ਦਈਏ? ਦੇਖੀ, ਕਢਾਈਏ ਤੇਰੀ ਪਿਚਕ?
ਤੇ ਬਹਿਣਾ
ਪਿੱਛੇ ਪਿੱਛੇ ਪਿੱਛੇ। ਹਾਂ,
ਚੜਾ।
ਨਹੀਂ, ਤੈਨੂੰ ਆਂਦੀ ਕੁਛ ਰਾਹੁਲ।
ਮੰਮੀ, ਜ਼ੋਰ ਨਾ ਮਾਰਨਾ ਤੂੰ।
ਜ਼ੋਰ ਦੀ। ਪਾਪਾ ਨਹੀਂ, ਮੰਮੀ। ਮਾਰ ਆਵਾਜ਼, ਉਹਨੇ ਲਾਉਣਾ ਤੈਨੂੰ ਥੱਲੇ ਆਉਣਾ। ਅਸੀਂ ਤਾਂ ਲੈ ਜਾਣਾ ਤੈਨੂੰ ਨਾਲ ਹੀ। ਲੈ ਜਾਈਏ ਨਾਲ ਹੀ, ਤੇਲ ਕਢਾ ਕੇ ਲਿਆਈਏ। ਇਹ ਲੱਗ ਗਿਆ, ਉਹਨੇ ਕੁੰਡਾ ਲਾਤਾ ਆਵੇ, ਦੋਵੇਂ ਕੁੰਡੇ ਲਾਤੇ ਆ। ਹੈਂ, ਮਾਰ ਆਵਾਜ਼ ਫਿਰ। ਹੈਂ, ਹਾਏ, ਹੁਣ ਫਿਰ ਇਧਰੋਂ ਵੇਖਦੇ ਆ ਆਹ ਦੇ। ਹੁਣ ਫਿਰ ਝੁੰਗੀ ਨਹੀਂ ਨਾ ਡਿੱਗ ਪਏਗੀ ਗਾਂਹ ਨੂੰ, ਸਿਰ ਵੱਜਣਾ ਥੱਲੇ, ਪਟਾਕਾ ਵਾਜੂ ਫਿਰ ਨਾਲ ਹੀ। ਚੱਲ ਆ ਥੱਲੇ ਉਤਰ, ਆ ਜਾ, ਆ ਥੱਲੇ ਤਾਰਾ, ਆ ਜਾ, ਆ ਜਾ, ਆ ਜਾ। ਨਹੀਂ ਨਹੀਂ ਉਤਰਨਾ। ਇਹ ਨੀ ਖੋਲ ਕੇ ਨਹੀਂ, ਮੈਂ ਤੈਨੂੰ ਚੁੱਕ ਕੇ ਤਾਰ ਦੂੰਗਾ। ਡਾਲਾ ਖੋਲ ਕੇ ਉਤਰਨਾ, ਤੈਨੂੰ ਚੁੱਕ ਕੇ ਤਾਰ ਦੇਣਾ ਮੈਂ, ਆ ਜਾ। ਨਹੀਂ ਵੀ ਕਹਿੰਦੀ ਨਾਲ ਹੀ ਜਾਣਾ ਵਾ, ਨਾਲ ਹੀ ਜਾਣਾ ਕਹਿੰਦੀ। ਹੁਣ ਕੰਮ ਖਰਾਬ ਹੋਊਗਾ ਹੁਣ ਫਿਰ। ਸਿਫਤ ਨਹੀਂ ਕਿੱਦਾਂ ਕੀਤਾ ਜਾਵੇ ਤੇਰਾ ਹੁਣ? ਹੂੰ ਆਊ ਨੜ ਜੋ, ਨੜ ਜੋ। ਹੈਂ,
ਨਹੀਂ, ਉਹਨਾਂ ਨੇ ਕਿਹਾ ਜਾਂਦੇ।
ਬੂਹਾ ਖੋਲਣਾ ਪੈਣਾ।
ਆ ਚਾਵਲ ਹੈ।
ਆ ਗਈ ਆ ਸਰੋਂ ਆ।
ਨਹੀਂ, ਚਾਵਲ।
ਇੱਥੇ ਰੱਖ, ਇੱਥੇ ਰੱਖ ਦੇ, ਰਲ ਨਾ ਜਾ।
ਇਹ ਵੀ ਚਾਵਲ।
ਆ ਵੀ ਚੌਲ ਆ। ਹੌਲੀ ਤੇ ਨਹੀਂ ਰੱਖ ਉੱਤੇ।
ਨਹੀਂ ਖਾਣਾ ਤੇ ਖਾਣੇ ਆ।
ਹਾਂ, ਠੰਡਾ ਪੀਣ ਡਿਆ ਤੂੰ, ਨਜ਼ਾਰੇ ਡਿਆ ਲੈਣ।
ਰਹਿਣ
ਗਰਮੀ ਹੋ ਗਈ ਆ।
ਤੇ
ਹਾਂ, ਕੀ ਆਂਦਾ? ਦੋ ਘੰਟੇ ਲਾ ਜਾਣੇ ਘੱਟੋ ਘੱਟ। ਜਾ ਕੇ ਕੀ ਕਰਨਾ ਤੂੰ? ਬੋਲਦਾ ਨਹੀਂ ਬੰਦਾ, ਬੋਲਦਾ ਹੀ ਨਹੀਂ ਤੇ ਚੁੱਪ ਹੀ ਹੋ ਜਾਂਦਾ। ਜਦੋਂ ਮੈਂ ਕੈਮਰਾ ਕੱਢ ਲੈਂਦਾ, ਚੁੱਪ ਹੀ ਹੋ ਜਾਂਦਾ। ਹਾਂ ਓਏ, ਬੜੇ ਤਗੜੇ ਮੋਹਰੇ ਪੈ ਗਏ ਆ ਵਿੱਚ।
ਉਹ ਮਾੜੇ ਵਿੱਚ।
ਕੀ ਹੈ, ਚੱਲ।
ਓਏ ਇੱਧਰ ਵੇ ਹੈ, ਸਮਾਨ ਤਾਂ ਲਾ ਲੈਣ ਦੇ। ਨਹੀਂ ਸਿਫਤ, ਤੇਲ ਤਾਂ ਲਾ ਲੈਣ ਦੇ, ਪਹਿਲਾਂ ਹੀ ਆ ਗਈ ਬਾਹਰ। ਇੱਧਰ ਵੇਖ ਨਾ ਮੇਰੇ ਵੱਲ ਹੈ। ਹਾਂ, ਉਹ ਪਿੱਛੇ ਬਹਿ ਗਿਆ ਵਾ, ਉਹ ਉਧਰ ਪਿੱਛੇ ਬਹਿ ਗਿਆ ਉਹ, ਉਹ ਪਿੱਛੇ ਬਹਿ ਗਿਆ।
ਹਾਂ, ਬਹਿ ਗਿਆ ਵਾ, ਬਹਿ ਗਿਆ ਮੈਂ, ਬਹਿ ਗਿਆ, ਬਹਿ ਗਿਆ, ਚਲੋ।
ਚਲੀਏ ਚਲੀਏ, ਚਲਾਵੀਏ ਤੇ ਤੂੰ ਚਲਾ ਲਾ ਫਿਰ, ਮੈਂ ਬਹਿਣਾ ਇੱਕ ਸੀਟ ਤੇ, ਚਲਾ ਲਾ ਫਿਰ। ਹੂੰ, ਚਲਾਏਂਗੀ? ਨਹੀਂ, ਮੈਂ ਚਲਾਵਾਂ? ਚੱਲ ਮੈਂ ਚਲਾਉਣਾ। ਪਿੱਛੇ ਹੋ ਫਿਰ, ਪਿੱਛੇ ਹੋ, ਪਿੱਛੇ ਹੋ। ਓਏ ਲੜਾਈ ਨਹੀਂ ਕਰਨੀ ਵਿੱਚ ਵਲੌਗ ਦੇ।
ਮੁੰਡਾ ਹੀ ਆ ਕੈਪਟਨ। ਕੈਪਟਨ ਕਿੱਥੇ ਗਿਆ? ਨਾਨੂ ਕੋਲ।
ਮੈਂ ਤੇ- ਮੈਂ ਤੇਰੀ ਮੰਮੀ ਦੱਸਦਾ ਬਾਅਦ ਚੋਂ ਕੱਟਿਆ ਨੇ।
ਮੈਂ ਵੀ ਦੱਸਦਾ ਤੇਰੀ ਮੰਮੀ ਨੂੰ।
ਠੀਕ ਹੈ ਨਹੀਂ
ਮੁੰਡੇ ਕਹਿੰਦੇ ਵਲੌਗ ਬਣਾਈਏ, ਹੁਣ ਆਪਸ 'ਚ ਲੜਨ ਡੈ ਪਏ ਆ।
ਐਵੇਂ ਕੀ ਆ?
ਮੈਂ ਕਿਹਾ ਹਾਂ, ਕੀ ਹੈ?
ਹਾਂ।
ਹਾਂ।
ਲੈ ਹੈ
ਹਾਂ ਹਾਂ, ਕੀ ਆ?
ਹਾਂ,
ਉਹਦੇ ਟਿੱਡਾ ਜਿਹਾ
ਕੀ ਆ ਵੇ?
ਕੀ ਆ?
ਕੀ ਆ?
ਕੀ ਆ?
ਤੈਨੂੰ ਕੀ ਆ?
ਤੈਨੂੰ ਕੀ ਆ?
ਮੈਂ ਮੋਨੀ।
ਥੱਪੜੋ ਥੱਪੜੀ ਹੋਵੇ ਇੱਕ ਵਾਰੀ।
ਕੀ?
ਮੈਂ ਤੇ ਛੱਡ ਦੂੰਗਾ ਹੀ।
ਚੱਲ ਜਾ ਕੈਪਟਨ ਦਾ ਮੁੰਡਾ।
ਉਹ ਜੱਜ ਭੋਲੇ ਦੇ ਮੁੰਡਿਆ, ਭੋਲੇ ਦਾ ਮੁੰਡਾ, ਭੋਲੇ ਦਾ ਮੁੰਡਾ, ਭੋਲੇ ਦਾ ਮੁੰਡਾ,
ਕੈਪਟਨ ਦਾ ਮੁੰਡਾ। ਕੈਪਟਨ ਦਾ ਮੁੰਡਾ, ਕੈਪਟਨ ਦਾ ਮੁੰਡਾ,
ਓਏ ਹੌਲੀ ਹੋ।
ਭੋਲੇ ਦਾ, ਭੋਲੇ ਦਾ ਮੁੰਡਾ, ਭੋਲੇ ਦਾ ਮੁੰਡਾ।
ਕੈਪਟਨ।
ਸਿਫਤ, ਇੰਨੀਆਂ ਦਵਾਈਆਂ ਅੱਗੇ ਰੱਖ ਕੇ ਬੈਠਾ ਵਾਂ, ਹੈਂ? ਇੰਨੀਆਂ ਦਵਾਈਆਂ ਕਿੰਨੀਆਂ ਹੋਣੀਆਂ, ਅੱਠ ਨੌ ਸ਼ੀਸ਼ੀਆਂ। ਕੀ ਗੱਲ ਆ ਤੈਨੂੰ, ਹੈਂ? ਦੱਸ ਨਾ ਇਹ ਸਾਰਿਆਂ ਨੂੰ, ਇੰਨੀ ਦਵਾਈ ਥੋੜੀ ਖਾਈ ਦੀ ਹੁੰਦੀ ਆ, ਹੈ ਨੀ? ਇਹਨੇ ਰਾਤੀ ਵੀ ਨਾ ਇਹਨੇ ਦੋ ਵਾਰ ਜਿਹੜੀ ਪ- ਪਤਾ ਨਹੀਂ ਕਿਹੜੀ ਭੁੱਖ ਵਾਲੀ ਦਵਾਈ ਦਾ ਦੋ ਵਾਰ ਮਿੱਠੀ ਹੋਣੀ ਤੇ ਖਾ ਲਈ ਆ, ਤੇ ਰਾਤੀ ਬੜਾ ਰੌਲਾ ਪਾਉਂਦੀ ਸੀ, ਕਾਹਲੀ ਪਈ ਹੋਣੀ ਉਹਦੇ ਨਾਲ। ਹੁਣ ਫਿਰ ਤਿਆਰ ਹੋਈ ਖਾਣ ਨੂੰ। ਹੁਣ ਨਹੀਂ ਮਿਲਣੀ ਤੈਨੂੰ ਅੱਜ। ਨਹੀਂ ਓ ਸਿਫਤ, ਅੱਜ ਨਹੀਂ ਮਿਲਣੀ ਤੈਨੂੰ ਤੇ ਹਮਰਾ ਮੈਂ ਕਰਦੀ ਕੀ ਵਿੰਗੀ ਜੀ। ਇਹਨੂੰ ਸਾਰਾ ਪਤਾ ਵੀ ਮੈਂ ਰੱਖਿਆ ਇੱਥੇ ਕੈਮਰਾ ਚੱਲਣ ਡਿਆ ਵਾ, ਸਭ ਪਤਾ ਇਹਨੂੰ, ਬਸ ਇੱਕ ਬੋਲਣਾ ਹੀ ਨਹੀਂ ਆਉਂਦਾ ਇਹਨੂੰ। ਬਸ ਉਸੇ ਵੇਲੇ ਪਤਾ ਲੱਗ ਜਾਂਦਾ ਇਹਨੂੰ ਵੀ ਮੇਰਾ ਹੁਣ ਆ ਉਹ ਮੇਰੀ ਇਦਾਂ ਆਪਣੀ ਆਵਾਜ਼ ਉਸੇ ਵੇਲੇ ਬੜੀ ਛੇਤੀ ਪਛਾਣੂਗੀ। ਨਹੀਂ ਤੇ ਦਾਈ ਰਹਿਣ ਦੇ, ਮੈਂ ਚੁੱਕਦਾ ਦਵਾਈਆਂ, ਮੈਂ ਦਵਾਈਆਂ ਚੁੱਕਦਾ। ਚੱਲ ਮੈਂ ਚੁੱਕ ਦਿੰਦਾ ਦਵਾਈਆਂ, ਮੈਂ ਦਵਾਈਆਂ ਚੁੱਕ ਦਿੰਦਾ। ਆ ਮੈਂ ਚੁੱਕ ਲਈਆਂ ਦਵਾਈਆਂ, ਚੁੱਕਦਾ ਦਵਾਈਆਂ। ਆਬੇ ਨਿਆਣੇ ਦਵਾਈਆਂ ਤੋਂ ਭੱਜਦੇ ਆ ਤੇ ਇਹਨੂੰ ਚਾਅ ਚੜ ਜਾਂਦਾ ਦਵਾਈਆਂ ਦਾ। ਪਰ ਜਦੋਂ ਇਹ ਨਾ ਬਿਮਾਰ ਹੋਵੇ ਨਾ, ਫਿਰ ਇਹ ਇਹ ਐਵੇਂ ਇਹਨੇ ਜੇ ਦਵਾਈ ਮਤਲਬ ਇਹਨੇ ਐਵੇਂ ਉਹ ਖੋਲੀ ਜਾਣਾ ਵੀ ਮੈਨੂੰ ਦਵਾਈ ਦਿਓ ਛੇਤੀ। ਇਹਨੂੰ ਪਤਾ ਲੱਗ ਜਾਂਦਾ ਵੀ ਹੁਣ ਮੈਂ ਢਿੱਲੀ ਹੋ ਗਈ ਆ। ਜਦੋਂ ਖੰਘ ਖੁੰਘ ਹੋਵੇ ਜ਼ਿਆਦੀ, ਫਿਰ ਉਸੇ ਵੇਲੇ ਉਹ ਦਰਾਜ ਵੱਲ ਭੱਜਦੀ ਆ। ਕਿੱਧਰ ਭੱਜਦੀ ਹੁੰਦੀ ਆ?